ਹਾਂਜੀ ਬਾਈ ਜੀ, ਜਿਵੇਂ ਆਪਾਂ ਆਮ ਗੱਲਾਂ ਕਰਦੇ ਹੁੰਦੇ ਨਾ ਵੀ ਪੰਜ ਸੱਤ ਬੰਦੇ ਜ਼ਿੰਦਗੀ 'ਚ ਮਾੜੇ ਹੁੰਦੇ ਤੇ ਪੰਜ ਸੱਤ ਬੰਦੇ ਚੰਗੇ ਹੁੰਦੇ ਹੈਗੇ, ਉਵੇਂ ਜਿਵੇਂ ਆਪਣੇ ਚੈਨਲ ਦੇ ਪੰਜ ਸੱਤ ਕੁ ਬੰਦੇ ਇਹੋ ਜਿਹੇ ਨੇ ਤੁਹਾਨੂੰ ਦਿਖਾਉਣੇ ਹੈਗੇ, ਮਿਲਦੇ ਤੁਹਾਨੂੰ ਰੋਜ਼ ਹੀ ਮਿਲਦੇ ਆ ਲਗਭਗ ਜਦੋਂ ਵੀਡੀਓ ਪਾਉਣੇ ਹੈਗੇ, ਵੀ ਜਿਨ੍ਹਾਂ ਦੇ ਰੇਟ ਵੀਡੀਓ ਦੇ ਵਿੱਚ ਹੁੰਦੇ ਆ ਤੇ ਹੁੰਦੇ ਬਿਲਕੁਲ ਜਾਇਜ਼ ਆ। ਤੇ ਅੱਜ ਵੀ ਆਪਾਂ ਉਹੀ ਵੀਰ ਨਾਲ ਆਪਾਂ ਫੇਰ ਗੱਲਬਾਤ ਕਰਾਂਗੇ। ਦੋ ਮੱਝਾਂ ਬਾਈਆਂ ਤੋਕੜ ਗੱਭਣ ਚੈੱਕ ਪਾਸ ਵੇਚਣੀਆਂ ਨੇਗੀਆਂ ਤੇ ਦੋਨਾਂ ਰੇਟ ਵਿੱਚ ਹੋਣਗੇ ਤੇ ਬਿਲਕੁਲ ਜਾਇਜ਼ ਹੋਣਗੇ, ਠੀਕ ਆ। ਤੇ ਬਾਕੀ ਤਸੱਲੀ ਤੁਸੀਂ ਆਪ ਕਰਨੀ, ਜਾਣਕਾਰੀ ਜੋ ਹੋਊਗੀ ਮਾਲਕ ਸਾਂਝੀ ਕਰਨਗੇ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਹੈ। ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈ, ਠੀਕ ਆ।
ਤਰੀਕ।
ਵੀਡੀਓ ਪਹਿਲਾਂ ਤੇ ਨਾਲ ਦੀ ਨਾਲ ਤਰੀਕ ਨੋਟ ਕਰ ਲਓ, 26 ਤਰੀਕ ਹੈ, 7ਵਾਂ ਮਹੀਨਾ 2025 ਨੂੰ ਵੀਡੀਓ ਬਣਾ ਰਹੇ ਹਾਂ, ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੋ?
ਹਾਂ, ਮਤਲਬ 5 ਦਿਨ ਪਹਿਲਾਂ ਪਾਈ ਸੀ ਨਾ ਪਸ਼ੂਆਂ ਦੀ ਵੀਡੀਓ, ਹੋ ਗਏ ਸੀ ਉਹ ਤਾਂ
ਹਾਂ ਬਾਈ, ਹਾਂ ਹਾਂ, ਹੋ ਗਏ ਸੀ ਬਾਈ ਸੇਲ।
ਮਤਲਬ ਇਹ ਚੌਥੇ।
ਕੱਲੀ ਗਾਂ ਆਪਣੇ ਕੋਲੇ, ਉਹਦੀ ਸਾਈ ਹੋਈ ਵੀ ਆਪਣੇ ਨਾਲ ਬੰਦੇ ਦੀ।
ਠੀਕ ਹੈ, ਠੀਕ ਆ।
ਆਪਾਂ ਅੱਜ ਦਾ ਟਾਈਮ ਦੇਵਾਂਗੇ ਆਹ ਵੀਡੀਓ ਦਾ ਉਹਨੂੰ। ਜੇ ਨਹੀਂ ਵੀ ਬਾਈ ਨੇ ਉਹਨੇ ਲੈ ਕੇ ਆਣੀ ਆਪਣੇ ਤੋਂ, ਫੋਨ ਤੇ ਚੱਕ ਲਏ, ਪੈਸੇ ਵਾਪਸ ਕਰਾ ਲਏ। ਸਾਈ ਦਾ 5000 ਰੁਪਈਆ ਆਇਆ।
ਹਾਂ ਗੱਲ ਹਾਂ
ਜੇ ਕੋਈ ਭਰਾ ਆਪਣੇ ਤੋਂ ਲੈਂਦਾ, ਉਹੀ 5000 ਉਹਦਾ ਵਿੱਚ ਕੱਟਿਆ ਜਾਊਗਾ।
ਠੀਕ।
ਆਪਣਾ 1000 ਘੱਟ ਦਾ 50 ਦਾ ਸੌਦਾ ਹੋਇਆ ਉਹਦਾ। ਤੇ ਮੰਨ ਲਓ ਵੀ 44,000 ਦੀ ਗਾਂ ਰਹਿੰਦੀ ਹੈ, ਕੋਈ ਵੀ ਬਾਈ ਫੜ ਲਿਓ ਉਹਨੂੰ।
ਨਹੀਂ ਨਹੀਂ, ਦਿਖਾ ਦਿਆਂਗੇ ਆਪਾਂ ਵਿੱਚ।
ਹਾਂ, ਉਹ ਵਿੱਚ ਦਿਖਾ ਦਾਂਗੇ ਆਪਾਂ। ਇਹ ਦੋ ਮੱਝਾਂ ਬਾਈ ਆਪਣੇ ਕੋਲ ਅੱਜ।
ਪਹਿਲੇ ਨੰਬਰ ਆਪਾਂ ਐਡਰੈਸ ਬੋਲ ਦਿੱਤੇ ਨਾ ਮੱਝ ਤੋਂ ਪਹਿਲਾਂ, ਆਪਾਂ ਐਡਰੈਸ ਬੋਲਦੇ ਨਾਲ ਦੀ ਨਾਲ।
ਪਿੰਡ ਮਲਤਾਨੀਆਂ ਬਾਈ, ਜ਼ਿਲ੍ਹਾ ਬਠਿੰਡਾ।
ਹਾਂ
ਨਾਮ ਮੇਰਾ ਗੱਗੂ ਆ ਬਾਈ। ਮੋਬਾਈਲ ਨੰਬਰ ਹੈਗਾ 78146 78161।
ਠੀਕ ਆ। ਤੇ ਬਠਿੰਡੇ ਨਾਲ ਹੀ ਮੁਲਤਾਨਾ ਪਿੰਡ ਆ ਗਿਆ, ਬਠਿੰਡਾ ਖਾਸ ਵੱਡਾ ਸ਼ਹਿਰ ਹੀ ਹੈਗਾ।
ਬਠਿੰਡੇ ਦੇ ਨਾਲ ਹੀ ਆ ਬਸ ਬਾਈ, 7 ਕਿਲੋਮੀਟਰ ਹੀ ਆ।
ਪਹਿਲੇ ਨੰਬਰ ਤੇ ਮੱਝ ਆ ਗਈ, ਕੀ ਕਿੰਨੇ ਟਾਂ ਦੀ ਗੱਭਣਾ, ਕਿੰਨਾ ਦੁੱਧ ਆ, ਕੀ ਗੱਲਬਾਤ ਹੈ?
ਇਹ ਬਾਈ 6 ਮਹੀਨਿਆਂ ਤੋਂ 2-4 ਦਿਨ ਘੱਟ ਆ।
ਪੌਣੇ ਕੁ ਛੇ ਦੀ, ਛੇ ਹੀ ਵੜ ਗਈ, ਛੇ ਪੂਰੇ ਹੋਣ ਚ ਘੱਟ ਆ।
6 ਪੂਰੇ ਹੋਣ ਚ 2-4 ਦਿਨ ਘੱਟ ਆ, ਸੱਤਵਾਂ ਲੱਗਣ ਵਾਲਾ।
ਠੀਕ ਹੈ।
ਹਾਂ, ਦੁੱਧ ਬਾਈ ਇਹ ਥੱਲੇ ਆਪਾਂ ਚੁੱਕ ਲਿਆ 7 ਕਿਲੋ ਥਾਪੀ ਤੇ, ਦੋਨੇ ਟਾਈਮ ਥਾਪੀ ਤੇ।
ਦੁੱਧ? ਅੱਛਾ, ਹਾਂ,
6 ਕਿਲੋ ਦੁੱਧ ਦੀ ਗਾਰੰਟੀ ਆ ਦੋਨੇ ਟਾਈਮਾਂ ਦਾ, 3-3 ਕਿਲੋ।
ਦੋਨੇ ਟਾਈਮਾਂ ਦਾ 3-3 ਕਿਲੋ। ਤੇ ਕੋਈ ਟੀਕਾ ਨਹੀਂ, ਕੋਈ ਬੱਚਾ ਨਹੀਂ?
ਨਾ ਕੋਈ ਬੱਚਾ ਨਹੀਂ ਬਾਈ, ਆਪਾਂ ਥਾਪੀ ਤੇ, ਪਰ ਇਹ ਨਹੀਂ ਕਹਿ ਸਕਦੇ ਆਪਾਂ ਕੋਈ ਟੀਕਾ ਨਹੀਂ, ਟੀਕੇ ਦਾ ਪਤਾ ਨਹੀਂ ਬਾਈ ਵੀ ਹੱਥ ਨੇ ਕਿਵੇਂ ਮਿਲੇ।
ਹਾਂ, ਨੇੜਾ ਲੱਗਿਆ ਵਾ ਨਾ ਡਰਾਈ ਕਰਨ ਦਾ।
ਹਾਂ, ਨਾ ਨਾ, ਦੁੱਧ ਵਧੀਆ, ਧਾਰ ਧੂਰ ਵਧੀਆ ਮੋਟੀ ਆ, ਪਰ ਆਪਾਂ ਗਾਰੰਟੀ ਨਹੀਂ ਲੈਂਦੇ ਵੀ ਅਗਲੇ ਦੇ ਘਰੇ ਟੀਕਾ ਲੈ ਲੈ, ਪਰ ਐ ਨਹੀਂ ਵੀ ਹੱਲ ਜੂ। ਮੂਹਰੇ ਚਾੜ ਸਿੱਟਤੀ ਬਾਈ, ਥਾਪੀ ਮਾਰੀ ਬਹਿ ਕੇ ਲਾ ਲਿਆ, ਵੀ ਓਪਰਾ ਕਰ ਸਕਦੀ ਆ, ਪਰ ਆ ਪਤਾ ਲੱਗ ਜੂ ਹੱਥ ਨੇ ਬਾਕੀ।
ਠੀਕ ਆ। ਉਹ ਪਰ ਹਾਂ ਠੀਕ ਹੈ, ਠੀਕ ਆ।
ਹਾਂ,
ਤੇ 6 ਕਿਲੋ ਦੁੱਧ ਆਪਾਂ ਦੇ ਦਿਆਂਗੇ ਤੋਲ ਕੇ, 6 ਮਹੀਨੇ ਦੇ ਗੱਭਣ ਦੁੱਧ ਫਿਰ ਤਾਂ ਹੁਣ ਵਧੀਆ ਦੁੱਧ ਆ ਨਾ।
6 ਕਿਲੋ ਦੀ ਗਾਰੰਟੀ ਆਪਣੀ। ਹਾਂ, ਥਾਣਾ ਭਾਂਡੇ ਦੀ ਗਾਰੰਟੀ ਆਪਣੀ। ਹਾਂ,
ਠੀਕ ਆ। ਲੈ ਘੁਮਾ ਫਿਰ ਆ ਗਈ ਮਿੱਤਰੋ ਜੈਡ ਬਲੈਕ ਆਪਾਂ ਇਹਨੂੰ ਕਹਿ ਦਿੰਦੇ ਹੈਗੇ, ਤੇ ਆਮ ਤੌਰ ਤੇ ਜੈਡ ਬਲੈਕ ਕਹਿ ਦਿੰਦੇ ਨੇ, ਨਿੱਕੇ ਕੱਟਾਂ ਵਿਕ ਜਾਣੀਆਂ ਤਾਂ ਜੈਡ ਬਲੈਕ ਦਾ ਇੰਨਾ ਕੁ ਰੰਗ ਰੂਪ ਲਾ ਲਓ ਵੀ 6 ਮਹੀਨੇ ਦੀ ਗੱਭਣ ਹੋਈ ਵੀ ਆ, ਹੁਣ 6 ਕਿਲੋ ਦੁੱਧ ਹੈਗਾ।
ਬਰੀਕੀਆਂ ਦੇਖ ਬਾਈ, ਨਾੜਾਂ ਨੂੜਾਂ ਦੇਖੀ ਪਿੰਡੇ ਤੇ।
ਹਾਂ, ਸਾਰੇ ਪਿੰਡ ਦੇ ਨਾੜਾਂ ਉੱਠਿਆ ਵਾਂਗਾ ਤੇ ਕੱਦ ਕਾਠ ਪੂਰਾ ਫੁੱਲ ਆ ਮੱਝ ਦਾ, ਲੰਬਾਈ ਤੇ ਉਚਾਈ ਚੌੜਾਈ ਪੁੱਠੇ ਦੀ, ਠੀਕ ਹੈ, ਸਾਰਾ ਕੁਛ ਹੈ।
ਹਾਂ, ਕੱਦ ਬਹੁਤ ਆ ਬਾਈ,
ਬਾਕੀ ਜਿੰਨੀ ਸਰੀਰਕ ਬਣਤਰ ਹੈ ਤੁਹਾਡੇ ਸਾਹਮਣੇ, ਠੀਕ ਆ।
ਮੂੰਹ ਮਾਂ ਦੀ ਬੜੀ ਸੋਹਣੀ।
ਫੇਸ ਕੁਆਲਿਟੀ ਹੈ ਜਿੱਦਾਂ ਹੈ।
ਹਾਂ, ਸੂਆ ਬਾਈ ਯਾਰ ਤੀਜਾ ਚੌਥਾ ਹੋਊਗੀ।
ਸੂਆ ਕਿਹੜਾ ਹੋਊ ਲਗਭਗ ਜੀ? ਠੀਕ, ਜਦੋਂ ਆਪਾਂ ਲੈਤੀ ਬਾਕੀ ਆਪਣੇ ਕਿਹੜਾ, ਹਾਂ ਜਿੰਨਾ ਕੁ ਸੂਆ ਤੁਹਾਨੂੰ ਮੰਨਦੇ ਹੋ ਭਰਾ ਵੀਰਿਓ, ਇਹ ਤੁਸੀਂ ਆਪ ਜੱਜਮੈਂਟ ਕਰ ਲਿਓ, ਪਰ ਦੇਖਣੀ ਪਰਖਣੀ ਦੀ ਮੱਝ ਹਾਂ ਸਾਫ਼ ਹੈਗੀ।
ਹਾਂ, ਲੈਤੀ ਆਪਾਂ ਕਿਹੜਾ ਐਵੇਂ ਕਹਿ ਦਈਏ ਤੈਨੂੰ। ਹਾਂ ਵੀ ਹਾਂ, ਬਹੁਤ ਸਾਫ਼ ਮੈਂ ਆ ਬਾਈ। ਹਾਂ, ਨਾੜਾਂ ਦੇਖ ਬਾਈ ਬਰੀਕ, ਹਾਂ ਦੇ
ਤੇ ਇੱਥੋਂ ਤੁਹਾਨੂੰ ਪਿੰਡ ਦੇ ਨਾੜਾਂ ਦਿਖਾ ਲਾ ਤੁਹਾਨੂੰ ਸ਼ਾਇਦ ਦੀਦੀਆਂ ਹੋਣਗੀਆਂ। ਹਾਂ ਸਾਰੇ ਮਤਲਬ ਪੁੱਠੇ ਤੇ ਵੀ ਮਤਲਬ ਠੀਕ ਹੈ।
ਸੀਲ ਬੜੀ ਆ ਬਾਈ, ਮੈਂ ਚੋਣ ਚਾਂ ਦੀ।
ਬਾਕੀ ਉਹਦਾ ਨਾੜ ਨੂੜ ਬੜੀ ਮੋਟੀ ਲੱਗੀ ਹੋਈ ਹੈਗੀ, ਥਣਾਂ ਦੀ ਬਣਤਰ ਚੈੱਕ ਕਰ ਲਓ।
ਹਾਂ, ਸੀਲ ਸਾਊ ਬਹੁਤ ਆ, ਮੈਂ ਲੈ ਜੇ ਮਰਜੀ ਮਰੀ ਜਾ ਲਾ ਥੂ।
ਸਹੀ ਆ।
ਤੇ ਬਾਕੀ ਰਹੀ ਗੱਲ ਵੀਡੀਓ ਬਣਾਉਣ ਦਾ ਸਾਡਾ ਸਮਾਂ ਤੇ ਲਗਭਗ 10:20 ਮਿੰਟ ਤੇ ਜਿਹੜੀ ਅਸੀਂ ਵੀਡੀਓ ਬਣਾ ਰਹੇ ਹਾਂ, ਤੁਸੀਂ ਨੋਟ ਕਰ ਲਿਓ ਵੀ ਸ਼ਾਮ ਦੀ ਚਵਾਈ ਤੱਕ ਜਿਹੜਾ ਸਮਾਂ ਕਿੰਨਾ ਬਾਕੀ ਪਿਆ ਗਾ।
ਉਧਰ ਨੂੰ ਤੋਰਾਂ ਲੰਮੀ ਜੀ।
ਬਸ ਕੋਈ ਗੱਲ ਨਹੀਂ, ਤਾਂ ਲੰਘ ਲੁੰਗ ਦੇ ਤੋਰਨ ਹੋ ਦਾ ਕੀ ਚੱਕਰ ਆ, ਮੈਂ ਤਾਂ ਹੀ ਹੁੰਦਾ ਤੋਰਨ ਤਾਂ ਕੋਈ।
ਨਹੀਂ ਨਹੀਂ, ਲੰਘ ਲੁੰਗ ਦਾ ਹੀ ਨਹੀਂ।
ਤੇ 6 ਮਹੀਨੇ ਦੀ ਗੱਭਣਾ, 6 ਕਿਲੋ ਦੁੱਧ ਹੈ, ਚਾਰ ਥਾਪੀ ਤੇ ਮਿਲਦੀ ਹੈ। ਬਾਕੀ ਤੁਹਾਡੀ ਸਾਂਭ ਸੰਭਾਲ ਤੋਂ ਬਾਅਦ। ਤੇ ਕੀ ਰੇਟ 'ਚ ਫਿਰ ਆਪਾਂ ਮੱਝ ਦੇ ਦਾਂਗੇ?
ਇਹ ਬਾਈ ਆਪਾਂ ਜੈਸ ਨੋ ਜਿਹਾ ਰੇਟ ਕਰ ਦਿੰਦੇ ਆ, ਤੈਨੂੰ ਪਤਾ ਆਪਾਂ ਜਾਇਜ਼ ਜਿਹਾ ਰੇਟ ਕਰ ਦਿੰਦੇ ਆ, ਐਵੇਂ ਅਗਲੇ ਨੂੰ ਆਪਾਂ ਭਗਾਈ ਜੀ ਨਹੀਂ ਕਰਾਉਂਦੇ। 70,000 ਦੀ ਮੈਂ ਦੇ ਦਾਂਗੇ ਬਾਈ ਆਪਾਂ ਇਹ, ਮਾਨ ਤਾਨ ਕਰ ਦਾਂਗੇ।
ਮਾਨ ਤਾਂ ਹੋਈ ਥੋੜਾ ਬਹੁਤਾ, ਠੀਕ ਹੈ।
ਤੇ ਮੈਂ ਤਿਆਰ ਹੋ ਕੇ ਬਾਈ 1.5 ਦੀ ਆ।
ਮਹੀਨੇ ਵੀ 4 ਰਹਿ ਗਏ, ਮਤਲਬ 4 ਦੇ ਵਿੱਚੋਂ 2 ਮਹੀਨੇ ਦਾ ਦੁੱਧ ਹੋਰ ਆਰਾਮ ਨਾਲ ਪਿਆਊ ਇਹ 2 ਮਹੀਨੇ।
ਹਾਂ, ਦੀਵਾਲੀ ਦੇ ਵਿੱਚ ਜੇ ਵੱਜੂ ਆ ਕੇ ਦੋ ਪਿਆ ਦੂ, ਸੀਲ ਆ ਜਿਹੜੇ ਹਿਸਾਬ ਨਾਲ ਪਿਆ ਦੂਗੀ ਦੋ, ਡੰਗ ਲਾ ਦੂ ਕਿਸੇ ਦਾ।
ਹਾਂ, 2 ਪਿਆ ਦੂ ਆਰਾਮ ਨਾਲ। 2 ਮਹੀਨੇ ਚ 10-12,000 ਰੁਪਏ ਨੂੰ ਖਵਾ ਕੇ ਉਹ ਚ, ਠੀਕ ਆ।
ਹਾਂ
ਤੇ ਮੂਹਰੇ ਦੇ ਵੀ ਹੈਗੀ ਆ ਲੱਖੋਂ ਬਾਹਰ ਵਧੀਆ ਖੁੱਲੇ ਡੁੱਲੇ ਹੱਥ ਨਾਲ।
ਹਾਂ ਹਾਂ ਹਾਂ, ਹੈਗੀ ਆ ਬਾਈ। ਮੰਗਾ ਰੋਜ਼ ਬਾਈ ਵੱਧਦੀਆਂ ਕਿਉਂ, ਮੰਗਾ ਤਾਂ ਹੈ ਨਹੀਂ ਆਪਣੇ, ਤੈਨੂੰ ਵੀ ਪਤਾ।
ਹਾਂ, ਚੰਗੀ ਆ ਮੱਝ ਮਿੱਤਰੋ।
ਹਾਂ, ਮੈਂ ਪੁੜੇ ਪੜੇ ਦੀ ਚੰਗੀ ਆ, ਸਿੰਗਲ ਹੱਡੀ ਦੀ ਮੈਂ ਆ।
ਤੇ ਬਾਕੀ ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਆਪ ਕਰ ਲੂਗਾ। ਠੀਕ, 2 ਨੰਬਰ ਤੇ ਆ ਗਈ ਮੱਝ, ਇਹ ਬੜੀ ਭਾਰੀ ਆ ਗਈ ਨਾ।
ਹਾਂ ਬਾਈ, ਇਹ ਮੈਂ ਬਹੁਤ ਚੰਗੀ ਆ ਬਾਈ।
ਇਹ ਕਿੰਨੇ ਟਾਈਮ ਦੀ ਗੱਭਣਾ
ਇਹ ਬਾਈ ਹੈਗੀ ਆ 7 ਮਹੀਨੇ ਦੀ ਗੱਭਣ ਪੂਰੀ, ਤੇ ਦੁੱਧੋਂ ਡਰਾਈ ਆ, ਬਸ ਕੋਈ ਥਣ 'ਚ ਪਾਸ ਕਰਾਉਂਦੀ ਆ।
ਪੂਰੀ ਵੀ ਧਾਰਾਂ ਹੀ ਆ ਗੱਲਾਂ ਬਸ।
ਹਾਂ, ਲੇਵਾ ਦੇਖ ਲੱਗਾ ਬਾਈ, 2 ਫੁੱਟ ਚੌੜਾ ਕਰ ਜਾਂਦੀ ਭੈਣ ਦੀ ਸੂਣ ਵੇਲੇ ਤੇ।
ਥਣਾ ਦਾ ਗਹਿ ਬਹੁਤ ਆ ਨਾ।
ਹਾਂ, ਗੈ ਗੂ ਬਹੁਤ ਆ ਬਾਈ।
ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ।
ਨਾੜਾਂ ਦੇ ਇੱਕ ਮੋਟੀ ਆਉਂਦੀ ਦੁੱਧ ਵਾਲੀ, 14 ਕਿਲੋ ਦੁੱਧ ਦਿੰਦੀ ਆ ਬਾਈ ਇਹ ਤਿਆਰ
ਨਾੜ ਨੂੰ ਬਹੁਤ ਮੋਟੀ ਤੇ ਥਣਾ ਜਿਹੜਾ ਮਧਰੀ ਗੋਡੀ ਦੀ ਮੱਝ ਕੱਢ ਜਾਂਦੀ ਹੈਗੀ, ਇਹ 'ਚ ਕੋਈ ਸ਼ੱਕ ਨਹੀਂ ਹੁੰਦੀ।
ਮਦਰੀ। ਹਾਂ ਹਾਂ
ਲੈ ਘੁਮਾ ਫਿਰ ਗੇੜਾ ਕਢਾ ਦਈਏ ਫਿਰ ਆਪਾਂ। ਤੇ ਗੱਲ ਵੀਰ ਵਾਲੀ ਵੀ ਜਿਹੜੇ ਸਾਰਾ ਡਰਾਈ ਹੈ, ਲੇਵੇ ਦੀ ਚੜਾਈ ਹੁਣ ਵੀ ਪੂਰੀ ਦਿਖਾਈ ਜਾਂਦੀ ਹੈਗੀ। ਤੇ ਬਾਕੀ ਜਦੋਂ ਤਿਆਰ ਹੁੰਦੀ ਵੀ ਕਰਮ ਵਾਲੀ, ਜਿਹਦੇ ਘਰ ਦਾ ਸ਼ਿੰਗਾਰ ਬਣੂ ਆਪੇ ਹਿਸਾਬ ਨਾਲ ਮੌਕੇ ਜਾ ਕੇ ਵੀ ਕਿੰਨੀ ਕੁ ਬਣਦੀ ਹੋਈ ਹੈਗੀ ਹਨਾ। ਬਾਕੀ ਲੰਬਾਈ ਵੀ ਮੱਝ ਦੀ, ਵਜਨ ਇਹਦਾ ਵੀ ਚੰਗਾ ਆ ਗਿਆ ਨਾ।
ਹਾਂ ਬਾਈ,
ਤੇ ਖੁੱਲੇ ਢਾਂਚੇ ਦੀ ਮੱਝ ਆ, ਵੱਡੇ ਆਪਾਂ ਕਹਿੰਦੇ ਢਾਂਚੇ ਦੀ, ਜਿਵੇਂ ਇੱਥੇ ਰੋਕੀ।
ਹਾਂ ਬੜਾ ਬੜਾ ਚੰਗਾ ਬਾਈ,
ਹਾਂ, ਉਹੀ ਚੀਜ਼ ਦਿਖਾਉਣ ਲੱਗਿਆ ਸੀ ਮੈਂ ਵੀ ਆਹ ਚੀਜ਼ ਦੇਖੋ ਜਿਹੜੀ ਇੱਥੋਂ ਪੁੱਠੇ ਦੀ ਚੌੜਾਈ ਬਹੁਤ ਜ਼ਿਆਦਾ, ਜਿੰਨੀ ਇਹ ਚੌੜਾਈ ਉਨਾ ਹੀ ਨਾ ਵਧੀਆ ਬੱਚੇ ਨੂੰ ਸੌਖਾ ਜਨਮ ਦੇਣਾ ਹੁੰਦਾ ਗਾ ਪਸ਼ੂ ਨੇ, ਸੌਖਾ ਸੂ ਪੈਂਦਾ ਗਾ। ਤੇ ਲੈ ਭਰਾ, ਬਾਕੀ ਤਾਂ ਪਰਮਾਤਮਾ ਨੇ ਕੋਈ ਕਰਨਾ ਹੁੰਦਾ ਸਾਰਾ ਕੁਛ, ਪਰ ਫਿਰ ਵੀ ਜੇ ਸਰੀਰ ਦੀ ਬਣਤਰ ਤੇ ਪਸ਼ੂ ਤੇ ਬਹੁਤ ਡਿਪੈਂਡ ਕਰ ਜਾਂਦਾ ਵੀ ਕਿੱਦਾਂ ਦੇ ਬੱਚੇ। ਥਣਾ ਦਾ ਗਹਿ ਬਹੁਤ ਜ਼ਿਆਦਾ। ਬੰਨੀ ਵੀਰੇ ਇੱਥੇ ਬੰਨੀ ਤੇ ਪਿੱਛੋਂ ਦਿਖਾਵਾਂ ਲੇਵਾ ਮੈਂ।
ਬਹੁਤ ਜ਼ਿਆਦਾ ਬਾਈ। ਹੈ ਬੰਦ।
ਬਾਕੀ ਦੁੱਧ ਵਾਲੀ ਨਾੜ ਨੂੰ ਬਹੁਤ ਮੋਟੀ ਹੈਗੀ।
ਇਹ ਭਰਾ ਐ ਆ ਵੀ ਅਗਲੇ ਨੇ ਨਾ 2 ਰੁਪਏ ਬਾਈ ਜੋੜਨ ਵਾਸਤੇ ਠੀਕ ਆ ਪਸ਼ੂ।
ਇੱਥੋਂ ਦੇਖੋ ਜਿਵੇਂ ਡਰਾਈ ਆ, ਹੁਣ ਵੀ ਗੈਪ ਪੂਰਾ ਫੁੱਲ ਆ ਥਣਾ ਦਾ, ਤੇ ਲੇਵੇ ਦੀ ਚੜਾਈ ਪੂਰੀ ਫੁੱਲ ਆ। ਇਹਦਾ ਫਿਰ ਆਪਾਂ ਵੀਰੇ ਗੱਗੂ ਕੀ ਮੁੱਲ ਕਰਾਂਗੇ ਮੱਝ
ਇਹਦਾ ਬਾਈ ਦੇਣ ਲੈਣ ਵਾਲਾ 68,000 ਰੁਪਏ।
ਇਹਦਾ? 68,000 ਹੈ, ਇਹਦਾ 70 ਹੈ।
ਹਾਂ ਭਾ ਆਪਣੇ ਜਮਾ ਤੈਨੂੰ ਪਤਾ ਹੈ।
ਇਹਦਾ 70 ਚੋਂ ਮਾਨਤਾ ਹੋ ਜੂ, ਇਹਦਾ 68 ਚੋਂ ਮਾਨਤਾ ਹੋ ਜਾਊਗਾ।
ਹਾਂ, ਮਾਂ ਤਾਂ ਆਂਜਾ ਕਰ ਦਾਂਗੇ, ਬਾਹਲਾ ਨਹੀਂ ਬਾਈ, ਫੇਰ ਆਪਾਂ ਉਵੇਂ ਦੇ ਦਾਂਗੇ, ਫਿਰ ਪਹੁੰਚ ਕਰ ਦਾਂਗੇ, ਜਿੱਥੇ ਮਰਜ਼ੀ ਪਹੁੰਚ ਕਰਾ ਲੇ ਕੋਈ ਗੱਡੀ ਆ, ਜਿੱਥੇ ਮਰਜ਼ੀ ਪਹੁੰਚ ਕਰਾ ਲੇ, ਜਿੱਥੇ ਮਰਜ਼ੀ ਕਰਾ ਲੈਣ ਬਾਈ, ਜਿੱਥੇ ਮਰਜ਼ੀ ਕਰਾ ਲੈਣ, 400 ਕਿਲੋਮੀਟਰ ਤੱਕ ਕਰਾ ਲੈਣ ਗੱਡੀ ਬਲੈਰੋ ਆਪਣੀ ਕਰ ਦਾਂਗੇ।
ਤੇ ਜੇ ਕਿਸੇ ਭਰਾ ਨੇ ਦੋਨੇ ਇਕੱਠਾ ਮੰਗ ਲਿਆ ਫਿਰ ਉਹ ਵਧੀਆ ਮਾਨਤਾ ਪੰਜਾਬ ਜਾਂ ਜਿੱਥੇ ਮਰਜ਼ੀ ਕਰਾ ਲੈ ਭਾਈ, ਚਾਹੇ ਤੁਸੀਂ 100 150 ਚਾਹੇ ਆ ਇੱਧਰ ਜੇ ਮੋਗੇ ਤਰਨ ਤਾਰਨ ਬੁਲਾ ਲਿਓ, ਉੱਥੇ ਹੀ ਪਹੁੰਚ ਕਰ ਦੂ ਬਾਈ। ਲੈ 400 ਮੀਟਰ ਤੱਕ ਲੈ, ਚਾਹੇ ਇਹ ਗੱਲ ਨਹੀਂ।
ਪਰ ਇਹ ਨਾ ਕੋਈ ਕਵੇ ਵੀ 400 ਕਿਲੋਮੀਟਰ ਦਾ ਕਿਰਾਇਆ ਜੋੜ ਕੇ ਪੈਸੇ ਘਟਾਉਣ ਬਹਿ ਜੇ ਕੋਈ, ਜੋੜੇ ਦਾ ਆਖਿਆ ਆਪਾਂ, ਕਿਉਂ ਆਪਣੇ ਕੋਲੇ ਨਹੀਂ ਇੰਨੀ ਪਹੁੰਚ ਬਈ, ਐਵੇਂ ਕਹਿ ਦਿੰਦੇ ਆ ਜੋ 2 ਘਟਾ ਦੇਣੇ ਆ ਬਾਈ, ਅਸੀਂ ਪਹੁੰਚ ਕਰ ਦਿਆਂਗੇ, ਉਹ ਕੰਮ ਨਹੀਂ ਵੀ ਜੋੜਾ ਲਊਗਾ, ਚੱਲ ਇੰਨਾ ਕੁ ਫਾਇਦਾ ਕਰ ਦਾਂਗੇ।
ਹਾਂ ਉਹ ਨਹੀਂ, ਹਾਂ ਇਹ ਆਪਾਂ ਜੋੜੇ ਜੋੜੇ ਦਾ ਜੋੜੇ। ਵੀ ਚੱਲ ਅਗਲਾ ਵੀ ਇਕੱਠਾ ਇਕੱਠੇ ਪੈਸੇ ਲਾਊਗਾ ਆਪਣਾ, ਚਲ ਇੱਕ ਇੱਕ ਇਕੱਠਾ ਮਾਲ ਨਿਕਲਦਾ ਆਪਣਾ
ਹਾਂ, ਵੀ ਇਕੱਠੇ ਪੈਸੇ ਭਰੂ ਅਗਲਾ। ਹਾਂ, ਜੇ ਅਗਲਾ ਕੱਲੀ ਕੱਲੀ ਲਊਗਾ, ਉਹ ਚ ਕੋਈ ਪਹੁੰਚ ਨਹੀਂ, ਆਪਦੀ ਆਪ ਗੱਡੀ ਲੈ ਬਾਈ ਜਿਹਨੇ ਲੈ ਕੇ ਜਾਣੀ ਆ।
ਉਹ ਕਰ।
ਹੈਂ, ਹਾਂ ਬਾਈ, ਮਰਾ ਦੇ ਆ ਖੜੀ।
ਹਾਂ, ਤੇ ਗਾਂ ਦੇ ਨਿਯਮ ਮਰਾ ਦੀ ਆਪਾਂ। ਇਹ ਕਿੰਨੇ ਟਾਈਮ ਦੀ ਗੱਭਣ ਸੀ? 7 ਦੀ।
7 ਦੀ ਆ ਬਾਈ, 10 10 12 ਦਿਨ ਉੱਤੇ ਹੀ ਹੋ ਗਏ ਉਹ ਤਾਂ।
ਹਾਂ ਨਾ, ਤੇ ਦੁੱਧ ਡਰਾਈ ਹੈ ਨਾ।
ਚੰਗੀ ਬਹੁਤ ਆ ਬਾਈ ਗਾਂ, ਦੁੱਧੋਂ ਡਰਾਈ ਹੈਗੀ।
ਇੱਕ ਘੱਟ 50 ਸੌਦਾ ਤਾਂ ਹੋਇਆ ਵਾ ਪਹਿਲਾਂ।
ਇਹਦਾ ਹੋਇਆ ਸੀ 5000 ਸਾਈ ਆਈ ਹੋਈ ਆ। ਜੇ ਉਹ ਬੰਦੇ ਨੇ ਲੈ ਕੇ ਵੀ ਜਾਣੀ ਆ, ਵੀਡੀਓ ਦੇਖੀ ਆਪਣੀ ਤਾਂ ਲੈ ਜੇ ਬਾਈ, ਤੇ ਜੇ ਕੋਈ ਦੂਜਾ ਭਰਾ ਲੈਂਦਾ 44,000 ਰੁਪਿਆ ਦੇ ਜੇ, 100 ਛੋੜ ਨਹੀਂ ਉਹਦੇ ਚ ਕੋਈ ਵੀ, ਉਹਦਾ 5000 ਉਹ ਛੋੜ ਚ ਉਹਦਾ ਹੀ ਗਿਣਿਆ ਜਾਊਗਾ।
ਹੂੰ, ਠੀਕ ਆ। ਬਹੁ ਇੱਧਰ ਪਾ ਦੇਣਾ ਆਪਾਂ, ਆਪਾਂ ਨੀ ਰੱਖਣਾ ਪੰਜ ਬਸ।
ਇੱਧਰ ਹੀ ਪਾ ਦੇਣਾ ਆਪਾਂ, ਆਪਾਂ ਨਹੀਂ ਰੱਖਣਾ।
ਇਹ ਵੀ
ਜੇ ਅਗਲੇ ਨੂੰ ਨਹੀਂ ਚੰਗੀ ਲੱਗਦੀ, ਜਿਹੜੇ ਨੇ ਲਈ ਸੀ, ਆਪਦੀ ਸਾਈ ਵਾਪਸ ਕਰਾ ਲੇ, ਫਿਰ ਮੈਂ 50 ਦੀ ਵੇਚੂਆਂ।
ਠੀਕ ਆ। ਚਲ ਇਹ ਵੀ ਗੱਲਾਂ ਨਿਬੜ ਗਈਆਂ।
ਹਾਂ ਹਾਂ,
ਲੈ ਭਰਾ, ਇਹ ਹੈਗੀ ਆ ਬਾਈ ਕੋਲ 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਤਿੰਨੇ ਪਸ਼ੂ ਗੱਭਣ ਚੈੱਕ ਪਾਸ। ਜਿਹੜਾ ਭਰਾ ਨੂੰ ਕੋਈ ਸ਼ੱਕ ਵੀ ਲੱਗਦੀ ਹੋਇਆ, ਡਾਕਟਰ ਲਿਆਓ, ਹਾਂ, ਚੈੱਕ ਕਰਾ ਕੇ ਲੈ ਜਾਓ।
ਆਪਦਾ ਬਾਈ ਡਾਕਟਰ ਲਿਆਵੇ, ਚੈੱਕ ਕਰਾ ਲੇ, ਆਪਣੀ ਗਾਰੰਟੀ ਆ।
ਸਹੀ ਆ।
ਹਾਂ, 78146 ਬਾਈ, 78161।
ਤੇ ਨੰਬਰ ਇੱਕ ਵਾਰੀ ਫਿਰ ਬੋਲ ਲਾਸਟ ਜੀ। ਇਹ ਬਾਈ ਸੰਪਰਕ ਪਿੰਡ ਮਲਤਾਨਿਆ, ਬਠਿੰਡੇ ਦੇ ਨਾਲ ਬਿਲਕੁਲ ਨਾਲ ਆਦਾ ਪਿੰਡ ਆ। 26 ਤਰੀਕ ਹੈ, 7 ਮਹੀਨੇ 2025 ਨੂੰ ਵੀਡੀਓ ਬਣਾ ਰਹੇ ਹਾਂ। ਤਿੰਨ ਪਸ਼ੂ ਆ, ਜਿਹੜਾ ਤੁਹਾਨੂੰ ਪਸੰਦ ਆਊਗਾ ਕੱਲਾ ਕੱਲਾ ਛਾਂਟ ਕੇ ਤਸੱਲੀ ਕਰਕੇ ਲਿਆ ਸਕਦੇ ਹੋ।
ਹਾਂ।
ਧੰਨਵਾਦ ਜੀ।